ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਵਾਂ ਲੱਗਿਆ ਜੱਜ ਗੁਰਪ੍ਰੀਤ ਸਿੰਘ ਅੱਜ ਕਿਸੇ ਕੰਮ ਵਜੋਂ ਜਲਦੀ ਹੀ ਆਪਣੇ ਆਫਿਸ ਤੋਂ ਰਵਾਨਾ ਹੋ ਗਿਆ ਅਤੇ ਆਪਣੇ ਘਰ ਵੱਲ ਜਾਣ ਲੱਗਿਆ। ਰਸਤੇ ਦੇ ਵਿੱਚ ਹਮੇਸ਼ਾ ਤਰ੍ਹਾਂ ਉਸ ਨੂੰ ਯਾਦ ਆਂਦਾ ਹੈ ਅਤੇ ਇੱਕ ਵੱਡੇ ਹੋਟਲ ਤੇ ਆਪਣੀ ਗੱਡੀ ਰੋਕ ਲੈਂਦਾ ਹੈ। ਗੱਡੀ ਰੋਕ ਕੇ ਉਸ ਹੋਟਲ ਦੇ ਵਿੱਚ ਜਾਣ ਲੱਗਦਾ ਹੈ ਅਤੇ ਉੱਥੋਂ ਕੁਝ ਖਾਣ ਲਈ ਪੈਕ ਕਰਾ ਲੈਂਦਾ ਹੈ। ਹੱਥ ਦੇ ਵਿੱਚ ਪੈਕਟ ਫੜਿਆ ਬਾਹਰ ਆਂਦਾ ਹੈ ਅਤੇ ਦੂਰੋਂ ਇੱਕ ਔਰਤ, ਜੋ ਕਿ ਬੜੀ ਹੀ ਬਿਰਧ ਅਵਸਥਾ ਵਿੱਚ ਹੈ, ਬੜੀ ਹੀ ਜ਼ਿਆਦਾ ਬੁੱਢੀ ਹੈ, ਉਹ ਇੱਕਦਮ ਗੁਰਪ੍ਰੀਤ ਦੇ ਕੋਲ ਆਂਦੀ ਹੈ ਅਤੇ ਆ ਕੇ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਕਹਿੰਦੀ ਹੈ, ਬੇਟਾ ਤੂੰ ਆ ਗਿਆ ਹੈ, ਖਾਣਾ ਲੈ ਕੇ ਆਇਆ ਹੈ, ਲਿਆ ਮੈਨੂੰ ਦੇ ਦੇ। ਇੰਨਾ ਸੁਣ ਕੇ ਗੁਰਪ੍ਰੀਤ ਇੱਕਦਮ ਹੈਰਾਨ ਹੋ ਜਾਂਦਾ ਹੈ, ਪਰੇਸ਼ਾਨ ਹੋ ਜਾਂਦਾ ਹੈ ਵੀ ਇਹ ਔਰਤ ਮੈਨੂੰ ਬੇਟਾ ਕਿਉਂ ਕਹਿ ਰਹੀ ਹੈ। ਉਸਨੇ ਫਿਰ ਸੋਚਿਆ ਵੀ ਉਵੇਂ ਕਹਿ ਰਹੀ ਹੈ, ਤਾਂ ਫਿਰ ਉਸਦਾ ਜੋ ਗਾਰਡ ਸੀ ਉਹ ਇਧਰੋਂ ਉਧਰੋਂ ਪੁੱਛ ਕੇ ਦੱਸਦਾ ਹੈ ਕਿ ਇਹ ਔਰਤ ਜਿਹੜੀ ਹੈ ਇਹ ਦਿਮਾਗੀ ਤੌਰ ਤੇ ਬਿਮਾਰ ਹੈ ਅਤੇ ਇਸ ਦਾ ਜਿਹੜਾ ਦਿਮਾਗ ਹੈ ਉਹ ਠੀਕ ਨਹੀਂ ਹੈ ਅਤੇ ਐਵੇਂ ਹੀ ਜਣੇ ਖਣੇ ਨੂੰ ਰੋਕ ਕੇ ਇਹ ਆਪਣੇ ਮੁੰਡੇ ਬਾਰੇ ਪੁੱਛਦੀ ਹੈ ਅਤੇ ਆਖਦੀ ਹੈ ਕਿ ਬੇਟਾ ਤੂੰ ਆ ਗਿਆ ਅਤੇ ਤੂੰ ਖਾਣਾ ਲਿਆਇਆ ਹੈ। ਇਹ ਬੜੀ ਭੁੱਖੀ ਰਹਿੰਦੀ ਹੈ ਵਿਚਾਰੀ, ਕੋਈ ਵੀ ਇਸ ਨੂੰ ਖਾਣਾ ਅੱਜ ਕੱਲ੍ਹ ਨਹੀਂ ਦਿੰਦਾ ਕਿਉਂਕਿ ਦਿਮਾਗੀ ਤੌਰ ਤੇ ਬੜੀ ਬਿਮਾਰ ਹੈ, ਇਸ ਨੂੰ ਗੱਲ ਕਰਨ ਦਾ ਤਜਰਬਾ ਨਹੀਂ ਹੈ, ਵਿਚਾਰੀ ਬੜੀ ਬਿਰਧ ਅਵਸਥਾ ਦੇ ਵਿੱਚ ਹੈ, ਕੋਈ ਵੀ ਇਸ ਦੇ ਅੱਗੇ ਪਿੱਛੇ ਨਹੀਂ ਹੈ। ਇੰਨਾ ਸਭ ਸੁਣ ਕੇ ਜਿਹੜੇ ਜੱਜ ਸਾਹਿਬ ਹਨ ਉਹਨਾਂ ਨੂੰ ਬੜਾ ਮਾੜਾ ਲੱਗਦਾ ਹੈ ਅਤੇ ਆਪਣੀ ਗੱਡੀ ਦੇ ਵਿੱਚ ਉਸ ਔਰਤ ਨੂੰ ਬਿਠਾ ਲੈਂਦੇ ਹਨ। ਲੇਕਿਨ ਰਸਤੇ ਦੇ ਵਿੱਚ ਉਹ ਔਰਤ ਕੁਝ ਅਜਿਹੀ ਸੱਚਾਈ ਦੱਸਦੀ ਹੈ ਜਿਹੜੀ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਤੁਸੀਂ ਵੀ ਰਹਿ ਜਾਣਾ ਜੀ ਹੈਰਾਨ। ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ Puchda Punjab ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ। ਦਰਅਸਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਇੱਕ ਬੜਾ ਹੀ ਗਰੀਬ ਜਿਹਾ ਪਰਿਵਾਰ ਰਹਿੰਦਾ ਹੈ, ਜਿਹੜਾ ਕਿ ਦਿਹਾੜੀਆਂ ਕਰਕੇ, ਮਿਹਨਤ ਮਜ਼ਦੂਰੀ ਕਰਕੇ ਆਪਣਾ ਭਰਨ ਪੋਸ਼ਣ ਕਰਦਾ ਹੈ। ਕੋਈ ਵੀ ਉਸ ਕੋਲ ਜ਼ਮੀਨ ਨਹੀਂ ਹੁੰਦੀ, ਕਿਰਾਏ ਦੇ ਘਰ ਦੇ ਵਿੱਚ ਰਹਿੰਦੇ ਹਨ। ਪਰਿਵਾਰ ਦੇ ਵਿੱਚ ਦਰਅਸਲ 6 ਜੀ ਸਨ, ਦੋ ਪਤੀ ਪਤਨੀ ਅਤੇ ਉਹਨਾਂ ਦੇ 4 ਬੱਚੇ ਸਨ। ਬੜੇ ਖੁਸ਼ਹਾਲ ਪਰਿਵਾਰ ਸੀ, ਭਾਵੇਂ ਗਰੀਬੀ ਸੀ ਲੇਕਿਨ ਹੱਸਦਾ ਵਸਦਾ ਰਹਿੰਦਾ ਸੀ। ਆਸ-ਪਾਸ ਦੇ ਲੋਕ ਦੇਖ ਕੇ ਮੱਚਣ ਲੱਗ ਜਾਂਦੇ ਸਨ ਵੀ ਸਾਡੇ ਕੋਲ ਇੰਨਾ ਪੈਸਾ ਹੈ, ਇੰਨੀ ਦੌਲਤ ਹੈ, ਇੰਨੀ ਸ਼ੋਹਰਤ ਹੈ, ਇੰਨੀ ਜ਼ਮੀਨ ਜਾਇਦਾਦ ਹੈ, ਲੇਕਿਨ ਅਸੀਂ ਖੁਸ਼ ਨਹੀਂ ਆ, ਸਾਡੇ ਪਰਿਵਾਰ ਦੇ ਵਿੱਚ ਕਲੇਸ਼ ਹੈ। ਇਹ ਵਿਚਾਰਾ ਗਰੀਬੜਾ ਜਿਹਾ, ਇਹਦੇ ਕੋਲ ਕੁਝ ਵੀ ਨਹੀਂ ਹੈ, ਲੇਕਿਨ ਫਿਰ ਵੀ ਬੜਾ ਅਮੀਰ ਹੈ, ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੈ, ਸਾਡੇ ਤੋਂ ਬਹੁਤ ਜ਼ਿਆਦਾ ਪੈਸੇ ਵਾਲਾ ਦੇਖਣ ਵਿੱਚ ਲੱਗਦਾ ਹੈ, ਕਿਉਂਕਿ ਇਸ ਦੇ ਮੂੰਹ ਤੇ ਹਮੇਸ਼ਾ ਤੋਂ ਹੀ ਇੱਕ ਮੁਸਕਰਾਹਟ ਬਣੀ ਰਹਿੰਦੀ ਸੀ ਅਤੇ ਹਮੇਸ਼ਾ ਤੋਂ ਹੀ ਇਸ ਨੂੰ ਖੁਸ਼ ਦੇਖਿਆ ਸੀ। ਕਦੇ ਵੀ ਇਸ ਦੇ ਘਰ ਦੇ ਵਿੱਚ ਕਲੇਸ਼ ਨਹੀਂ ਦੇਖਿਆ। ਸਾਰੇ ਜੀ ਹੱਸਦੇ ਵਸਦੇ ਖੇਡਦੇ ਰਹਿੰਦੇ ਹਨ। ਬੜੀਆਂ ਬੁਰੀਆਂ ਨਜ਼ਰਾਂ ਲੱਗਦੀਆਂ ਹਨ ਅਤੇ ਉਹ ਕਹਿੰਦੇ ਨਹੀਂ ਹੁੰਦੇ ਕਿ ਕਿਸੇ ਹੱਸਦੇ ਵਸਦੇ ਪਰਿਵਾਰ ਨੂੰ ਬਹੁਤੀ ਟਾਈਮ ਲੋਕ ਹੱਸਣ ਵਸਣ ਨਹੀਂ ਦਿੰਦੇ। ਉਹੀ ਹੁੰਦਾ ਹੈ, ਰੱਬ ਵੀ ਉਹਨਾਂ ਦੀ ਪ੍ਰੀਖਿਆ ਲੈਂਦਾ ਹੈ ਅਤੇ ਅਜਿਹਾ ਭਾਣਾ ਵਾਪਰਦਾ ਹੈ। ਇੱਕ ਦਿਨ ਸਾਈਕਲ ਤੇ ਵਾਪਸ ਆਂਦਿਆਂ ਨੂੰ ਅੰਮ੍ਰਿਤਸਰ ਸ਼ਹਿਰ ਤੋਂ ਥੋੜੀ ਹੀ ਦੂਰ ਤੇ ਇੱਕ ਟਰੱਕ ਵਾਲਾ ਟੱਕਰ ਮਾਰ ਦਿੰਦਾ ਹੈ ਅਤੇ ਉੱਥੇ ਹੀ ਵਿਚਾਰੇ ਦੀ ਮੌਤ ਹੋ ਜਾਂਦੀ ਹੈ। ਹੁਣ ਪਤਨੀ ਇਕੱਲੀ ਰਹਿ ਜਾਂਦੀ ਹੈ। ਕਈ ਮਹੀਨਿਆਂ ਤੱਕ ਸੋਗ ਵਿਰਲਾਪ ਕਰਦੀ ਹੈ। ਇੱਕ ਦੋ ਮਹੀਨੇ ਤਾਂ ਸਾਰੇ ਰਿਸ਼ਤੇਦਾਰ ਉਹਨਾਂ ਕੋਲ ਆਉਂਦੇ ਹਨ, ਦਿਲਾਸਾ ਦਿੰਦੇ ਹਨ, ਕੁਝ ਪੈਸੇ ਦਿੰਦੇ ਹਨ, ਲੇਕਿਨ ਰਿਸ਼ਤੇਦਾਰ ਵੀ ਵਿਚਾਰੇ ਕਿੰਨਾ ਕੁ ਟਾਈਮ ਸਾਥ ਦੇਣ, ਕਿਉਂਕਿ ਪੈਸੇ ਜੇਬ ਚੋਂ ਡਿੱਗਣ ਤੋਂ ਪਹਿਲਾਂ ਰਿਸ਼ਤੇ ਡਿੱਗ ਜਾਂਦੇ ਹਨ। ਉਹੀ ਗੱਲ ਹੁੰਦੀ ਹੈ, ਸਾਰੇ ਰਿਸ਼ਤੇਦਾਰ ਮੁੱਕਰ ਜਾਂਦੇ ਹਨ, ਕੋਈ ਵੀ ਸਾਥ ਦੇਣ ਨੂੰ ਰਾਜੀ ਨਹੀਂ ਹੁੰਦਾ। ਸਾਰੇ ਦਿਲਾਸਾ ਤਾਂ ਦਿੰਦੇ ਹਨ, ਲੇਕਿਨ ਸਾਥ ਦੇਣ ਵਜੋਂ ਸਾਰੇ ਮੁੱਕਰ ਜਾਂਦੇ ਹਨ। ਹੁਣ ਵਿਚਾਰੀ ਜਿਹੜੀ ਕੰਮੋ ਸੀ, ਉਸ ਪਰਿਵਾਰ ਦੀ ਮਾਂ, ਉਹ ਵਿਚਾਰੀ ਬੜੀ ਦੁਖੀ ਹੋ ਜਾਂਦੀ ਹੈ ਕਿਉਂਕਿ ਘਰ ਵਾਲਾ ਸਿਰ ਤੇ ਨਹੀਂ ਹੈ। ਕੰਮੋ ਉਸ ਸ਼ਹਿਰ ਦੇ ਵਿੱਚ ਭੀਖ ਮੰਗ ਕੇ ਖਾਣ ਲੱਗ ਪੈਂਦੀ ਹੈ। ਜੋ ਵੀ ਥੋੜਾ ਬਹੁਤ ਉਸ ਨੂੰ ਕੰਮ ਆਂਦਾ ਹੈ, ਉਹ ਕਰਕੇ ਆਪਣਾ ਗੁਜ਼ਾਰਾ ਬਸਤਾ ਕਰਦੀ ਹੈ। ਬੱਚੇ ਬੜੇ ਛੋਟੇ ਹਨ, ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਹੈ ਕਿ ਸਾਡੇ ਘਰ ਦੇ ਵਿੱਚ ਕੀ ਹੋ ਰਿਹਾ ਹੈ। ਬਸ ਸਾਰਾ ਦਿਨ ਆਪਣੇ ਪਿਤਾ ਨੂੰ ਯਾਦ ਕਰਕੇ ਰੋਈ ਜਾਂਦੇ ਹਨ, ਰੋਈ ਜਾਂਦੇ ਹਨ। ਕੋਈ ਉਹਨਾਂ ਨੂੰ ਚੁੱਪ ਕਰਾਉਣ ਵਾਲਾ ਨਹੀਂ ਹੈ। ਦੋਸਤ ਵੀ ਹੁਣ ਉਹਨਾਂ ਦੇ ਨਾਲ ਖੇਡਣਾ ਬੰਦ ਕਰ ਗਏ ਹਨ ਕਿਉਂਕਿ ਉਹਨਾਂ ਤੋਂ ਮੁਸ਼ਕ ਆਂਦੀ ਹੈ। ਕਈ ਕਈ ਦਿਨਾਂ ਦੇ ਕੱਪੜੇ ਉਹ ਪਾਈ ਰੱਖਦੇ ਹਨ ਕਿਉਂਕਿ ਮਾਤਾ ਨੂੰ ਤਾਂ ਸੰਭਾਲਣ ਦਾ ਟਾਈਮ ਨਹੀਂ ਅਤੇ ਪਿਤਾ ਸਿਰ ਤੇ ਨਹੀਂ ਹੈ ਅਤੇ ਕਈ ਕਈ ਦਿਨਾਂ ਦੇ ਵਿਚਾਰੇ ਮੁਸ਼ਕਿਆਂ ਜਿਹਾਂ ਨੂੰ ਕੋਈ ਵੀ ਮੂੰਹ ਨਹੀਂ ਲਾਂਦਾ, ਸਾਰੇ ਉਹਨਾਂ ਤੋਂ ਪਾਸਾ ਵੱਟਦੇ ਹਨ। ਇੱਕ ਦਿਨ ਇੱਕ ਆਦਮੀ ਕੰਮੋ ਨੂੰ ਤਾਨਾ ਮਾਰ ਦਿੰਦਾ ਹੈ ਵੀ ਤੇਰੇ ਨਾਲ ਤਾਂ ਤੇਰੇ ਬੱਚੇ ਜੇਕਰ ਤੂੰ ਨਾ ਵੀ ਹੁੰਦੀ ਤਾਂ ਵੀ ਜ਼ਿਆਦਾ ਸੁਖੀ ਰਹਿਣੇ ਸੀ, ਤੂੰ ਉਹਨਾਂ ਨੂੰ ਨਰਕ ਭਰੀ ਜ਼ਿੰਦਗੀ ਦੇ ਰਹੀ ਹੈ। ਚਾਰ ਚਾਰ ਬੱਚੇ ਹਨ ਤੇਰੇ, ਇੱਕ ਵੀ ਸੁਖੀ ਨਹੀਂ ਹੈ, ਇਹਦੇ ਨਾਲ ਤਾਂ ਤੂੰ ਮਰ ਜਾ ਅਤੇ ਅਨਾਥ ਆਸ਼ਰਮ ਇਹਨਾਂ ਬੱਚਿਆਂ ਨੂੰ ਛੱਡ ਦੇ, ਹੋਵੇ ਨਾ ਹੋਵੇ ਉੱਥੇ ਚੱਜ ਦੀ ਰੋਟੀ ਤਾਂ ਖਾ ਲੈਣਗੇ, ਦੋ ਟਾਈਮ ਦੀ ਰੋਟੀ ਤਾਂ ਖਾ ਲੈਣਗੇ। ਹੁਣ ਤਾਂ ਗੁਰੂ ਘਰਾਂ ਦੇ ਵਿੱਚੋਂ ਰੋਟੀ ਖਾਂਦੇ ਹਨ ਅਤੇ ਵਿਚਾਰੇ ਘਰੇ ਭੁੱਖੇ ਮਰਦੇ ਹਨ। ਜਿਸ ਦਿਨ ਗੁਰੂ ਘਰ ਇਹਨਾਂ ਕੋਲ ਨਹੀਂ ਜਾਇਆ ਜਾਂਦਾ, ਭੁੱਖੇ ਹੀ ਘਰੇ ਰਹਿ ਜਾਂਦੇ ਹਨ। ਇੰਨਾ ਸੁਣ ਕੇ ਕੰਮੋ ਬੜੀ ਹੈਰਾਨ ਹੁੰਦੀ ਹੈ। ਉਹ ਕਹਿੰਦੀ ਹੈ, ਇਹਦੀ ਗੱਲ ਮੈਨੂੰ ਕਿਵੇਂ ਕਹਿ ਗਿਆ। ਉਹ ਇੱਕ ਵਾਰੀ ਤਾਂ ਮਨ ਬਣਾਉਂਦੀ ਹੈ ਕਿ ਮੈਂ ਇਸ ਦੇ ਨਾਲ ਲੜਾਈ ਕਰਾਂ ਵੀ ਐਡੀ ਵੱਡੀ ਗੱਲ ਮੈਨੂੰ ਕਹਿ ਗਿਆ, ਲੇਕਿਨ ਫਿਰ ਸੋਚਦੀ ਹੈ ਵੀ ਗੱਲ ਤਾਂ ਸਹੀ ਹੈ ਵੀ ਮੈਂ ਆਪਣੇ ਬੱਚਿਆਂ ਤੇ ਬੋਝ ਹਾਂ, ਜੇਕਰ ਮੈਂ ਨਾ ਹੋਵਾਂ ਤਾਂ ਘੱਟੋ ਘੱਟ ਇਹਨਾਂ ਨੂੰ ਅਨਾਥ ਆਸ਼ਰਮ ਵਿੱਚ ਜਗ੍ਹਾ ਤਾਂ ਮਿਲ ਜਾਵੇਗੀ। ਲੇਕਿਨ ਫਿਰ ਸੋਚਦੀ ਹੈ ਵੀ ਇਹਨਾਂ ਨੂੰ ਅਨਾਥ ਆਸ਼ਰਮ ਛੱਡਣ ਵਾਸਤੇ ਮੈਨੂੰ ਮਰਨ ਦੀ ਲੋੜ ਥੋੜੀ ਹੈ, ਮੈਂ ਤਾਂ ਇਹਨਾਂ ਨੂੰ ਸਿੱਧਾ ਹੀ ਅਨਾਥ ਆਸ਼ਰਮ ਦੇ ਗੇਟ ਅੱਗੇ ਛੱਡ ਆਵਾਂਗੀ ਅਤੇ ਅੰਮ੍ਰਿਤਸਰ ਸ਼ਹਿਰ ਛੱਡ ਕੇ ਮੈਂ ਕਿਤੇ ਹੋਰ ਰਹਿਣ ਲੱਗ ਪਾਂਗੀ। ਇਹ ਮੈਨੂੰ ਆਪੇ ਨਹੀਂ ਲੱਭ ਪਾਣੇ, ਮੇਰਾ ਤਾਂ ਅੱਗੇ ਵੀ ਕੋਈ ਨਹੀਂ ਹੈ, ਇੱਥੇ ਮੰਗ ਕੇ ਖਾਂਦੀ ਹਾਂ, ਕਿਤੇ ਹੋਰ ਮੰਗ ਕੇ ਖਾ ਲਾਂਗੀ ਅਤੇ ਉੱਥੇ ਜਾ ਕੇ ਮੈਂ ਆਪਣਾ ਜੋ ਵੀ ਘਰ ਹੈ ਉੱਥੇ ਬਸਣ ਲੱਗ ਜਾਂਗੀ ਅਤੇ ਬੱਚਿਆਂ ਨੂੰ ਮੈਂ ਇੱਥੇ ਛੱਡ ਦਿੰਦੀ ਹਾਂ। ਇੰਨਾ ਸੋਚ ਕੇ ਕੰਮੋਂ ਦੀ ਜਿਹੜੀ ਮੱਤ ਹੈ ਉਹ ਉੱਥੇ ਹੀ ਜਵਾਬ ਦੇ ਜਾਂਦੀ ਹੈ ਅਤੇ ਕਹਿੰਦੀ ਹੈ, ਚਲੋ ਕੋਈ ਨਹੀਂ, ਆਪਾਂ ਬੱਚਿਆਂ ਨੂੰ ਇੱਥੇ ਹੀ ਛੱਡ ਦਿੰਦੇ ਹਾਂ। ਹੁਣ ਬੱਚਿਆਂ ਨੂੰ ਅਨਾਥ ਆਸ਼ਰਮ ਉਸਨੇ ਛੱਡ ਦਿੱਤਾ ਸੀ। ਅਨਾਥ ਆਸ਼ਰਮ ਛੱਡਣ ਤੋਂ ਬਾਅਦ ਬੱਚੇ ਉੱਥੇ ਹੀ ਰਹਿਣ ਲੱਗ ਪਏ, ਕਿਉਂਕਿ ਇੱਕ ਵੱਡਾ ਮੁੰਡਾ ਸੀ ਜਿਹੜਾ ਕਿ ਥੋੜੀ ਬਹੁਤ ਸੁਰਤ ਦੇ ਵਿੱਚ ਸੀ, ਜਿਸ ਦਾ ਨਾਮ ਸੀ ਗੁਰਪ੍ਰੀਤ। ਪਿਆਰ ਨਾਲ ਸਾਰੇ ਉਸ ਨੂੰ ਪ੍ਰੀਤ ਪ੍ਰੀਤ ਕਹਿੰਦੇ ਸੀ। ਉਹ ਵਿਚਾਰਾ ਵੱਡਾ ਹੁੰਦਾ ਹੈ ਤਾਂ ਕਰਕੇ ਉਸ ਨੂੰ ਕੋਈ ਵੀ ਉੱਥੇ ਗੋਦ ਨਹੀਂ ਲੈਂਦਾ। ਲੇਕਿਨ ਉਸਦੇ ਜਿਹੜੇ ਛੋਟੇ ਦੋ ਭਰਾ ਹਨ, ਇੱਕ ਭੈਣ ਹੈ, ਉਹ ਬੜੇ ਹੀ ਮਾਸੂਮ ਹੁੰਦੇ ਹਨ, ਉਹਨਾਂ ਨੂੰ ਹਜੇ ਸੁੱਧ ਬੁੱਧ ਨਹੀਂ ਹੁੰਦੀ। ਭੈਣ ਤਾਂ ਵਿਚਾਰੀ ਜਮਾਂ ਹੀ ਛੋਟੀ ਹੁੰਦੀ ਹੈ, ਤਾਂ ਕਰਕੇ ਉਹਨਾਂ ਨੂੰ ਗੋਦ ਲੈ ਲਿਆ ਜਾਂਦਾ ਹੈ। ਲੇਕਿਨ ਜਦੋਂ ਵੀ ਕੋਈ ਮਾਤਾ ਪਿਤਾ ਪ੍ਰੀਤ ਨੂੰ ਦੇਖਣ ਆਉਂਦੇ ਹਨ ਤਾਂ ਫਿਰ ਦੇਖਦੇ ਸਾਰ ਕਹਿੰਦੇ ਹਨ, ਨਹੀਂ ਜੀ, ਇਹ ਤਾਂ ਬਹੁਤ ਵੱਡਾ ਹੈ, ਇਸ ਨੂੰ ਸੁਰਤ ਹੈ, ਇਸ ਨੂੰ ਪਾਲਣਾ ਬਹੁਤ ਮੁਸ਼ਕਲ ਹੋਵੇਗਾ। ਤਾਂ ਵਿਚਾਰੇ ਨੂੰ ਉੱਥੇ ਹੀ ਛੱਡ ਦਿੰਦੇ ਹਨ, ਕਿਉਂਕਿ ਪ੍ਰੀਤ ਦੇਖਣ ਦੇ ਵਿੱਚ ਵੀ ਕੋਈ ਖਾਸ ਸੁੰਦਰ ਨਹੀਂ ਸੀ, ਕਾਲਾ ਜਿਹਾ ਸੀ ਅਤੇ ਕੋਈ ਵੀ ਉਸ ਨੂੰ ਪਸੰਦ ਇੱਕਦਮ ਨਹੀਂ ਕਰਦਾ ਸੀ। ਦੇਖਣ ਦੇ ਵਿੱਚ ਵਿਚਾਰਾ ਮੰਦਬੁੱਧ ਜਿਹਾ ਲੱਗਦਾ ਸੀ, ਲੇਕਿਨ ਅੰਦਰ ਦੀ ਉਸ ਦੀ ਆਤਮਾ ਕਿਸੇ ਨਹੀਂ ਝਕਝੋਰੀ। ਉਹ ਫਿਰ ਪ੍ਰੀਤ ਪੜ੍ਹਾਈ ਤੇ ਧਿਆਨ ਦੇਣ ਲੱਗ ਪਿਆ। ਹੁਣ ਅਨਾਥ ਆਸ਼ਰਮ ਨੇ ਵੀ ਸੋਚ ਲਿਆ ਸੀ ਕਿ ਇਸ ਨੂੰ ਆਪਾਂ ਨੂੰ ਹੀ ਪਾਲਣਾ ਪੈਣਾ ਹੈ, ਕੋਈ ਵੀ ਇਸ ਨੂੰ ਅਡਾਪਟ ਕਰਨ ਲਈ ਤਿਆਰ ਨਹੀਂ ਹੈ। ਤਾਂ ਕਰਕੇ ਅਨਾਥ ਆਸ਼ਰਮ ਵਾਲਿਆਂ ਨੇ ਉਸ ਦੀ ਪੜ੍ਹਾਈ ਤੇ ਖਾਸ ਧਿਆਨ ਦੇਣਾ ਸ਼ੁਰੂ ਕਰਤਾ, ਕਿਉਂਕਿ ਪ੍ਰੀਤ ਜਿਹੜਾ ਸੀ ਉਹ ਪੜ੍ਹਾਈ ਦੇ ਵਿੱਚ ਬਚਪਨ ਤੋਂ ਹੀ ਹੁਸ਼ਿਆਰ ਦਿਖਦਾ ਸੀ। ਉਹ ਜਦੋਂ ਤੀਜੀ ਕਲਾਸ ਦੇ ਵਿੱਚ ਸੀ ਤਾਂ 6ਵੀਂ ਕਲਾਸ ਦੇ ਸਵਾਲ ਆਰਾਮ ਨਾਲ ਕਰ ਲੈਂਦਾ ਸੀ ਅਤੇ 6ਵੀਂ ਕਲਾਸ ਤੱਕ ਆਂਦੇ ਆਂਦੇ 10ਵੀਂ ਕਲਾਸ ਦੀ ਮੈਥਸ ਉਸ ਵਾਸਤੇ ਖਿਡੌਣਾ ਸੀ ਅਤੇ ਹਮੇਸ਼ਾ ਤੋਂ ਹੀ ਸਾਰੇ ਬੱਚਿਆਂ ਤੋਂ ਨੰਬਰ 1 ਰਹਿੰਦਾ ਸੀ। ਸਾਰੇ ਜਿਹੜੇ ਟੀਚਰ ਸਨ ਉਹ ਬੜਾ ਪਿਆਰ ਕਰਦੇ ਹਨ, ਕਿਉਂਕਿ ਬੜਾ ਪ੍ਰਤਿਭਾਸ਼ਾਲੀ ਹੈ ਅਤੇ ਸਾਰਿਆਂ ਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਜ਼ਰੂਰ ਵੱਡਾ ਅਫਸਰ ਹੀ ਬਣੇਗਾ। ਤਾਂ ਪ੍ਰੀਤ ਹਮੇਸ਼ਾ ਤੋਂ ਹੀ ਕਾਨੂੰਨ ਅਤੇ ਸਮਾਜਿਕ ਵਿਵਸਥਾ ਦੇ ਵਿੱਚ ਰੁਚੀ ਰੱਖਦਾ ਸੀ। ਉਸ ਦਾ ਕਾਨੂੰਨ ਪੜ੍ਹਨ ਦੇ ਵਿੱਚ ਬੜਾ ਧਿਆਨ ਸੀ। ਸਾਰੇ ਸੰਵਿਧਾਨ ਦੀਆਂ ਧਾਰਾਂ ਉਸਨੇ 10ਵੀਂ ਕਲਾਸ ਤੱਕ ਆਂਦੇ ਆਂਦੇ ਰੱਟ ਰੱਖੀਆਂ ਸਨ। ਜੋ ਵੀ ਉਸ ਨੂੰ ਪੁੱਛ ਲੋ, ਉਸ ਨੂੰ ਸਾਰੇ ਵਕੀਲ ਵਕੀਲ ਕਹਿ ਕੇ ਉਸ ਦਾ ਇੱਕ ਛੋਟਾ ਨਾਮ ਰੱਖ ਦਿੱਤਾ ਸੀ। ਸਾਰੇ ਉਸ ਨੂੰ ਪ੍ਰੀਤ ਤੋਂ ਹੁਣ ਵਕੀਲ ਪ੍ਰੀਤ ਕਹਿਣ ਲੱਗ ਪਏ। ਹੁਣ ਪ੍ਰੀਤ ਦੀ ਵੀ ਦਿਲਚਸਪੀ ਸੀ ਵੀ ਮੈਂ ਵੀ ਕੋਈ ਵੱਡਾ ਅਫਸਰ ਜ਼ਰੂਰ ਬਣ ਜਾਵਾਂ, ਕਿਉਂਕਿ ਅਨਾਥ ਆਸ਼ਰਮ ਦੇ ਕੋਲ ਬਹੁਤ ਸਾਰੇ ਦਾਨਦਾਤਾ ਸੇਠ ਸਨ। ਅਨਾਥ ਆਸ਼ਰਮ ਦਾ ਜਿਹੜਾ ਹੈੱਡ ਸੀ ਉਸਨੇ ਪ੍ਰੀਤ ਨੂੰ ਇੱਕ ਦਾਨਦਾਤਾ ਸੇਠ ਨੂੰ ਮਿਲਵਾਇਆ ਅਤੇ ਕਿਹਾ ਵੀ ਇਹ ਮੁੰਡੇ ਵਿੱਚ ਬੜਾ ਗੁਣ ਹੈ ਅਤੇ ਇਹ ਮੁੰਡਾ ਜ਼ਰੂਰ ਅੱਗੇ ਕੁਝ ਵੱਡਾ ਬਣ ਸਕਦਾ ਹੈ। ਤੁਸੀਂ ਜੇਕਰ ਕੁਝ ਦਾਨ ਕਰਨਾ ਹੀ ਹੈ ਤਾਂ ਗੁਰੂ ਘਰਾਂ ਦੇ ਵਿੱਚ ਦਾਨ ਕਰਨ ਨਾਲੋਂ, ਤਾਂ ਕਿਸੇ ਹੋਰ ਜਗ੍ਹਾ ਐਵੇਂ ਕੰਬਲ ਵੰਡਣ ਨਾਲੋਂ ਜਿਹੜਾ 2 ਦਿਨ ਚੱਲਦੇ ਹਨ, ਇੱਕ ਬੱਚੇ ਦੀ ਜ਼ਿੰਦਗੀ ਬਣਾ ਦਿਓ, ਸਾਰੀ ਉਮਰ ਤੁਹਾਨੂੰ ਦੁਆ ਦੇਵੇਗਾ। ਇਸ ਨੂੰ ਕਿਸੇ ਲਾਅ ਕਾਲਜ ਦੇ ਵਿੱਚ ਐਡਮਿਸ਼ਨ ਕਰਾ ਦਿਓ, ਇਸ ਦੀ ਜ਼ਿੰਦਗੀ ਬਣ ਜਾਵੇਗੀ। ਵਕੀਲ ਤਾਂ ਸਾਰੇ ਨੂੰ ਪਹਿਲਾਂ ਹੀ ਕਹਿੰਦੇ ਹਨ, ਅਸਲੀ ਵਕੀਲ ਬਣਾ ਦਿਓ, ਸਾਰੀ ਉਮਰ ਤੁਹਾਡੇ ਗੁਣ ਗਾਵੇਗਾ, ਨਾਲੇ ਤੁਹਾਡੀ ਮਦਦ ਕਰੇਗਾ। ਇੰਨਾ ਸੁਣ ਕੇ ਸੇਠ ਖੁਸ਼ ਹੋ ਜਾਂਦਾ ਹੈ ਤੇ ਕਹਿੰਦਾ ਹੈ, ਜੇਕਰ ਇੰਨਾ ਹੀ ਗੁਣਕਾਰੀ ਹੈ, ਮੈਂ ਇਸ ਤੋਂ ਕੁਝ ਪ੍ਰਸ਼ਨ ਪੁੱਛਣਾ ਚਾਹੂੰਗਾ, ਜੇਕਰ ਇਸ ਨੇ ਸਹੀ ਜਵਾਬ ਦੇ ਦਿੱਤੇ ਤਾਂ ਮੈਂ ਇਸ ਨੂੰ ਜ਼ਰੂਰ ਵਕੀਲ ਬਣਨ ਲਈ ਸਾਰਾ ਪੈਸਾ ਮੈਂ ਲਗਾਵਾਂਗਾ ਅਤੇ ਮੈਂ ਅੱਗੇ ਵੀ ਦਾਨ ਦਿੰਦਾ ਹੀ ਹਾਂ, ਇਹਨੂੰ ਵੀ ਦੇ ਦਿਆ ਕਰਾਂਗਾ, ਮੇਰੇ ਕੋਲ ਕਿਹੜਾ ਪੈਸੇ ਦੀ ਕਮੀ ਹੈ। ਇੰਨਾ ਸੁਣ ਕੇ ਅਨਾਥ ਆਸ਼ਰਮ ਵਾਲੇ ਅਗਲੇ ਦਿਨ ਹੀ ਪ੍ਰੀਤ ਨੂੰ ਉੱਥੇ ਉਸ ਕੋਲ ਲੈ ਜਾਂਦੇ ਹਨ, ਕਿਉਂਕਿ ਹੁਣ ਪ੍ਰੀਤ ਕੋਲੇ ਸੋਝੀ ਆ ਗਈ ਸੀ।
ਅਤੇ 16-17 ਸਾਲ ਦੀ ਉਸਦੀ ਉਮਰ ਸੀ। ਉਹ ਬੜੇ ਹੀ ਤਰੀਕੇ ਦੇ ਨਾਲ, ਬੜੀ ਸੋਝੀ ਦੇ ਨਾਲ ਉਸ ਸੇਠ ਦੇ ਜਿਹੜੇ ਜਵਾਬ ਹਨ ਉਹ ਦੇ ਦਿੰਦਾ ਹੈ। ਸੇਠ ਬੜਾ ਖੁਸ਼ ਹੁੰਦਾ ਹੈ ਕਿ ਐਡੀ ਛੋਟੀ ਉਮਰ ਦੇ ਵਿੱਚ ਇੰਨਾ ਤੇਜ਼ ਦਿਮਾਗ ਇਸ ਕੋਲੇ ਹੈ, ਇਸ ਨੂੰ ਤਾਂ ਜ਼ਰੂਰ ਮੈਂ ਪੈਸੇ ਦੇਵਾਂਗਾ ਅਤੇ ਇਸ ਦੀ ਮਦਦ ਕਰਾਂਗਾ। ਸੇਠ ਉਸ ਦੀ ਮਦਦ ਕਰਦਾ ਹੈ ਅਤੇ ਇੱਕ ਚੰਗੇ ਲਾਅ ਕਾਲਜ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੀ ਉਸ ਨੂੰ ਐਡਮਿਸ਼ਨ ਕਰਾ ਦਿੰਦਾ ਹੈ। ਹੁਣ ਉਹ ਉੱਥੇ ਹੀ ਪੜ੍ਹਾਈ ਕਰਨ ਲੱਗ ਪਿਆ। ਹੌਲੀ ਹੌਲੀ ਉਸ ਦੇ ਸੁਪਨੇ ਵੱਡੇ ਹੁੰਦੇ ਗਏ। ਲੋਕ ਜਿੱਥੇ ਚੰਗੀ ਬੁੱਧੀ ਹੋਣ ਤੋਂ ਬਾਅਦ ਇੰਜੀਨੀਅਰ ਬਣਦੇ ਹਨ, ਡਾਕਟਰ ਬਣਦੇ ਹਨ, ਕੋਈ IPS, IAS ਲੱਗਦੇ ਹਨ, ਕੋਈ SDM ਬਣ ਜਾਂਦਾ ਹੈ, ਲੇਕਿਨ ਪ੍ਰੀਤ ਦਾ ਸੁਪਨਾ ਸੀ ਵੀ ਮੈਂ ਲੋਕਾਂ ਦੀ ਸੇਵਾ ਜੱਜ ਬਣ ਕੇ ਕਰਾਂ। ਤਾਂ ਹਮੇਸ਼ਾ ਤੋਂ ਹੀ ਉਸ ਦਾ ਸੁਪਨਾ ਸੀ ਮੈਂ ਜੱਜ ਬਣਾਂ ਅਤੇ ਜੱਜ ਬਣਨ ਲਈ ਉਹ ਹਮੇਸ਼ਾ ਤੋਂ ਮਿਹਨਤ ਕਰਦਾ ਰਿਹਾ। ਪ੍ਰੀਤ ਬਿਲਕੁਲ ਆਪਣਾ ਦਿਨ ਰਾਤ ਇੱਕ ਕਰ ਦਿੰਦਾ ਹੈ ਅਤੇ ਸੋਚਦਾ ਹੈ ਵੀ ਮੈਂ ਮਿਹਨਤ ਕਰਕੇ ਜੱਜ ਬਣਾਂਗਾ ਅਤੇ ਚੰਗੇ ਫੈਸਲੇ ਦੇ ਕੇ, ਜਲਦੀ ਫੈਸਲੇ ਦੇ ਲੋਕਾਂ ਦਾ ਨਿਬੇੜਾ ਕਰਾਂਗਾ, ਕਿਉਂਕਿ ਚਾਰੇ ਪਾਸੇ ਭ੍ਰਿਸ਼ਟਾਚਾਰ ਹੈ, ਸਾਰੇ ਵਕੀਲ ਜਿਹੜੇ ਹਨ ਉਹ ਪੈਸੇ ਲੈ ਕੇ ਵਿਕ ਗਏ ਹਨ ਅਤੇ ਮੈਂ ਲੋਕਾਂ ਦੀ ਮਦਦ ਕਰਾਂਗਾ। ਇੰਨਾ ਸੋਚ ਕੇ ਉਹ ਜੱਜ ਦੀ ਤਿਆਰੀ ਕਰਨ ਲੱਗ ਪੈਂਦਾ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਸ ਤੇ ਮਿਹਰ ਕਰਦੇ ਹਨ ਅਤੇ ਦੋ ਤਿੰਨ ਵਾਰੀਆਂ ਦੇ ਅਟੈਂਪਟ ਤੋਂ ਬਾਅਦ ਜਦੋਂ ਸਾਰੇ ਹਿੰਮਤ ਹਾਰ ਚੁੱਕੇ ਸਨ, ਪ੍ਰੀਤ ਨੂੰ ਵੀ ਹੁਣ ਸਾਰੇ ਸਲਾਹ ਦੇਣ ਲੱਗ ਪਏ ਸਨ ਵੀ ਜੱਜ ਨੂੰ ਛੱਡ ਕੇ ਕਿਸੇ ਹੋਰ ਪਾਸੇ ਤਿਆਰੀ ਕਰ ਲੈ, ਜੱਜ ਦਾ ਪੇਪਰ ਬੜਾ ਔਖਾ ਹੈ, ਤੂੰ ਕੋਈ ਛੋਟੀ ਮੋਟੀ ਸਰਕਾਰੀ ਅਫਸਰ, ਸਰਕਾਰੀ ਟੀਚਰ ਜਾਂ ਫਿਰ ਕੋਈ ਹੋਰ ਪਟਵਾਰੀ ਵਰਗੀ ਨੌਕਰੀ ਕਰ ਲੈ, ਜੱਜ ਵਿੱਚ ਕੀ ਰੱਖਿਆ ਹੈ, ਐਡੀ ਕਿਹੜੀ ਜੱਜ ਦੀ ਤੈਨੂੰ ਨੌਕਰੀ ਭਾ ਗਈ ਹੈ। ਲੇਕਿਨ ਪ੍ਰੀਤ ਦੇ ਉੱਪਰ ਜੱਜ ਬਣਨ ਦਾ ਭੂਤ ਸਵਾਰ ਸੀ। ਉਹ ਹਮੇਸ਼ਾ ਤੋਂ ਜਦੋਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਜਾਇਆ ਕਰਦਾ ਤਾਂ ਹਮੇਸ਼ਾ ਉਸ ਦੀ ਇਹੀ ਅਰਦਾਸ ਸੀ ਕਿ ਰੱਬਾ ਮੈਨੂੰ ਕੁਝ ਦੇਈਂ ਨਾ ਦੇਈਂ, ਲੇਕਿਨ ਜੱਜ ਬਣਨ ਦਾ ਇੱਕ ਅਵਸਰ ਜ਼ਰੂਰ ਦੇਈਂ, ਮੈਂ ਤੇਰਾ ਗੁਰਸਿੱਖ ਹਾਂ ਅਤੇ ਜੱਜ ਬਣ ਕੇ ਜ਼ਰੂਰ ਤੇਰੀ ਹੀ ਸੇਵਾ ਕਰਾਂਗਾ। ਇੰਨਾ ਜਦੋਂ ਅਰਦਾਸ ਕਰਦਾ ਤਾਂ ਰੱਬ ਵੀ ਹੁਣ ਨੇੜੇ ਹੋ ਕੇ ਸੁਣ ਰਿਹਾ ਸੀ ਅਤੇ ਉਸ ਨੂੰ ਜੱਜ ਦੀ ਨੌਕਰੀ ਦੀ ਦਾਤ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਿੰਦੇ ਹਨ। ਤਾਂ ਜਦੋਂ ਜੱਜ ਬਣ ਗਿਆ, ਇੰਟਰਵਿਊ ਉਸਨੇ ਪਾਸ ਕਰ ਲਿਆ ਅਤੇ ਉਸ ਦੀ ਪਹਿਲੀ ਜੁਆਇਨਿੰਗ ਉਸ ਦੇ ਆਪਣੇ ਹੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਆ ਗਈ। ਹੁਣ ਸਾਰੇ ਇੱਕ ਵਾਰ ਤਾਂ ਹੈਰਾਨ ਹੁੰਦੇ ਹਨ ਵੀ ਅਨਾਥ ਆਸ਼ਰਮ ਵਿੱਚ ਪਲਿਆ ਕੀ ਨਿਆਂ ਦੇਵੇਗਾ ਅਤੇ ਜੱਜ ਬਣ ਕੇ ਕੀ ਲੋਕਾਂ ਨਾਲ ਇਹ ਫੈਸਲੇ ਕਰੇਗਾ ਅਤੇ ਕੀ ਇਹਦੇ 'ਚ ਬੁੱਧੀ ਹੋਵੇਗੀ, ਐਵੇਂ ਜਣਾ ਖਣਾ ਅੱਜ ਕੱਲ੍ਹ ਜੱਜ ਬਣ ਬੈਠਿਆ ਹੈ, ਇਹ ਤਾਂ ਬਾਕੀ ਜੱਜਾਂ ਵਾਂਗ ਹੋਰ ਕੰਮ ਕਰੇਗਾ ਅਤੇ ਅੱਗੇ ਹੋਰ ਜਿਵੇਂ ਬਾਕੀ ਕਰਦੇ ਹਨ ਉਵੇਂ ਇਹਨੇ ਕਰਨਾ ਹੈ, ਕੀ ਇਹਦੇ ਵਿੱਚ ਖਾਸ ਗੱਲ ਹੈ। ਲੇਕਿਨ ਪ੍ਰੀਤ ਬਚਪਨ ਤੋਂ ਹੀ ਵਿੱਢ ਕੇ ਆਇਆ ਸੀ ਵੀ ਮੈਂ ਲੋਕਾਂ ਤੋਂ ਕੁਝ ਅਲੱਗ ਕਰਨਾ ਹੈ, ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਹੈ। ਜੱਜ ਬਣ ਕੇ ਪ੍ਰੀਤ ਆਪਣੀ ਇਮਾਨਦਾਰੀ ਦਾ ਪਰਚਮ ਉਦੋਂ ਲਹਿਰਾਉਣ ਲੱਗਾ ਜਦੋਂ ਉਸਨੇ ਕਈ ਸਾਲਾਂ ਤੋਂ ਅਟਕੇ ਫੈਸਲੇ ਜਲਦੀ ਸੁਲਝਾਏ ਅਤੇ ਉਸਦੇ ਜਿਹੜੇ ਫੈਸਲੇ ਸਨ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਵੀ ਚੁਣੌਤੀ ਨਹੀਂ ਦਿੱਤੀ ਗਈ, ਕਿਉਂਕਿ ਇੰਨੀ ਸਟੀਕਤਾ ਦੇ ਨਾਲ ਉਹ ਫੈਸਲੇ ਲਏ ਗਏ ਸਨ। ਚਲੋ ਜੀ, ਸਾਰੇ ਪਾਸੇ ਉਸਦਾ ਪਰਚਮ ਲਹਿਰਾਉਣ ਲੱਗ ਪੈਂਦਾ ਹੈ, ਸਾਰੇ ਜਣੇ ਉਸਦੀ ਤਾਰੀਫ ਕਰਦੇ ਹਨ ਅਤੇ ਸਾਰੇ ਵਕੀਲ ਚਾਹੁੰਦੇ ਸਨ ਵੀ ਸਾਡਾ ਕੇਸ ਪ੍ਰੀਤ ਜੱਜ ਕੋਲ ਲੱਗ ਜਾਵੇ ਤਾਂ ਕਿ ਜਲਦੀ ਅਤੇ ਸਟੀਕਤਾ ਦੇ ਨਾਲ ਸਾਡੇ ਕੇਸ ਦੀ ਸੁਣਵਾਈ ਹੋ ਸਕੇ। ਚਲੋ ਜੀ, ਸਮਾਂ ਬੀਤਦਾ ਹੈ। ਹੁਣ ਪ੍ਰੀਤ ਦੇ ਕੋਲ ਚੰਗੀ ਸਿਕਿਉਰਿਟੀ ਅਤੇ ਜੱਜ ਦਾ ਅਹੁਦਾ ਸੀ, ਜੱਜ ਦੀ ਗੱਡੀ ਸੀ, ਜੱਜ ਦਾ ਸਰਕਾਰੀ ਬੰਗਲੋ ਸੀ, ਕੋਈ ਕਮੀ ਉਸਦੇ ਕੋਲ ਨਹੀਂ ਸੀ। ਬਸ ਉਸ ਨੂੰ ਹਮੇਸ਼ਾ ਤੋਂ ਇੱਕ ਕਮੀ ਖੌਲਦੀ ਸੀ ਵੀ ਉਹ ਕੌਣ ਸੀ ਔਰਤ ਜਿਹੜੀ ਬਚਪਨ ਦੇ ਵਿੱਚ ਮੈਨੂੰ ਅਨਾਥ ਆਸ਼ਰਮ ਛੱਡ ਗਈ ਸੀ। ਉਹ ਹੁਣ ਹਮੇਸ਼ਾ ਤੋਂ ਹੀ ਰੱਬ ਅੱਗੇ ਅਰਦਾਸ ਕਰਦਾ ਕਿ ਰੱਬਾ ਚਲੋ ਨੌਕਰੀ ਤੁਸੀਂ ਦੇ ਦਿੱਤੀ ਹੈ, ਮੈਨੂੰ ਮਾਤਾ ਦੀ ਸੇਵਾ ਕਰਨ ਦੀ ਦਾਤ ਬਖਸ਼ੋ। ਅੱਜ ਮੈਂ ਕਾਬਲ ਹੋ ਗਿਆ ਹਾਂ ਕਿ ਮੈਂ ਆਪਣੇ ਮਾਤਾ ਪਿਤਾ ਦੀ ਸੇਵਾ ਕਰ ਸਕਾਂ। ਪਿਤਾ ਮੇਰੇ ਬਚਪਨ ਦੇ ਵਿੱਚ ਚਲੇ ਗਏ, ਲੇਕਿਨ ਮਾਤਾ ਤਾਂ ਸ਼ਾਇਦ ਅੱਜ ਮੇਰੀ ਹੋਵੇ। ਫਿਰ ਉਹ ਸੋਚਦਾ, ਨਹੀਂ ਨਹੀਂ, ਮਾਤਾ ਮੇਰੀ ਜਿੰਦਾ ਹੈ, ਮੈਨੂੰ ਪੂਰਾ ਯਕੀਨ ਹੈ ਜੇਕਰ ਰੱਬ ਸੱਚੇ ਪਾਤਸ਼ਾਹ ਨੇ ਮੈਨੂੰ ਨੌਕਰੀ ਬਖਸ਼ੀ ਹੈ, ਜ਼ਰੂਰ ਮਾਤਾ ਦੀ ਸੇਵਾ ਦੀ ਦਾਨ ਜ਼ਰੂਰ ਬਖਸ਼ੇਗਾ। ਇੰਨਾ ਸੋਚ ਕੇ ਉਹ ਹਮੇਸ਼ਾ ਹੀ ਅਰਦਾਸ ਕਰਦਾ ਰਹਿੰਦਾ ਹੈ। ਇੱਕ ਦਿਨ ਐਸਾ ਆਂਦਾ ਹੈ, ਉਹ ਹਮੇਸ਼ਾ ਵਾਂਗ ਉਸ ਹੋਟਲ ਤੇ ਰੁਕਦਾ ਹੈ ਜਿੱਥੇ ਉਹ ਹਮੇਸ਼ਾ ਵਾਂਗ ਆਪਣਾ ਖਾਣਾ ਲਿਆ ਕਰਦਾ ਸੀ ਅਤੇ ਅੱਜ ਵੀ ਆਪਣੇ ਖਾਣੇ ਦਾ ਥੈਲਾ ਉੱਥੋਂ ਚੁੱਕਦਾ ਹੈ ਅਤੇ ਆਪਣੀ ਗੱਡੀ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਇੰਨੇ ਦੇ ਵਿੱਚ ਹੀ ਇੱਕ ਔਰਤ ਉਸਦੇ ਪੈਰਾਂ ਵਿੱਚ ਡਿੱਗ ਪੈਂਦੀ ਹੈ। ਬੜੀ ਬੁੱਢੀ ਹੈ ਅਤੇ ਦੇਖਣ ਦੇ ਵਿੱਚ ਹੀ ਪਾਗਲ ਲੱਗਦੀ ਹੈ। ਫਿਰ ਨਾਲ ਖੜਾ ਜਿਹੜਾ ਗਾਰਡ ਹੁੰਦਾ ਹੈ, ਉਸ ਔਰਤ ਨੂੰ ਹਟਾਉਣ ਲੱਗਦਾ ਹੈ, ਲੇਕਿਨ ਪ੍ਰੀਤ ਬੜਾ ਦਇਆਵਾਨ ਸੀ। ਹਮੇਸ਼ਾ ਵਾਂਗ ਉਸਦੇ ਮਨ ਦੇ ਵਿੱਚ ਗਰੀਬਾਂ ਪ੍ਰਤੀ ਸਨੇਹ ਸੀ, ਭਾਵਨਾ ਸੀ, ਕਿਉਂਕਿ ਇੱਕ ਦਿਨ ਉਹ ਵੀ ਅਨਾਥ ਸੀ, ਗਰੀਬ ਸੀ, ਪਾਈ ਪਾਈ ਲਈ ਤਰਸਦਾ ਸੀ ਅਤੇ ਅੱਜ ਉਸ ਨੂੰ ਰੱਬ ਨੇ ਸਭ ਕੁਝ ਦੇ ਦਿੱਤਾ ਹੈ। ਇਸ ਦਾ ਮਤਲਬ ਇਹ ਥੋੜੀ ਹੈ ਵੀ ਉਹ ਆਪਣੀ ਔਕਾਤ, ਆਪਣੀ ਜ਼ਮੀਨ ਭੁੱਲ ਜਾਵੇ। ਤਾਂ ਫਿਰ ਪ੍ਰੀਤ ਜਿਹੜਾ ਹੈ ਉਸ ਔਰਤ ਨੂੰ ਆਪਣੇ ਹੱਥੀਂ ਚੱਕਦਾ ਹੈ ਅਤੇ ਨਾਲ ਖੜੇ ਗਾਰਡ ਨੂੰ ਪੁੱਛਦਾ ਹੈ ਕਿ ਇਹ ਔਰਤ ਕੌਣ ਹੈ, ਪਤਾ ਕਰਕੇ ਦੱਸੋ। ਗਾਰਡ ਭੱਜ ਕੇ ਇੱਧਰ ਉੱਧਰ ਜਾਂਦਾ ਹੈ ਤੇ ਪਤਾ ਕਰਦਾ ਹੈ। ਸਾਰੇ ਜਣੇ ਦੱਸਦੇ ਹਨ ਇਹ ਔਰਤ ਦੇ ਦਿਮਾਗੀ ਹਾਲਾਤ ਕੁਝ ਠੀਕ ਨਹੀਂ ਹੈ। ਸਾਰੇ ਜਣੇ ਜਿਹੜੇ ਇੱਥੋਂ ਲੰਘਦੇ ਹਨ ਉਹਨਾਂ ਨੂੰ ਆਖਦੀ ਹੈ ਕਿ ਬੇਟਾ ਤੂੰ ਆ ਗਿਆ ਅਤੇ ਮੇਰੇ ਲਈ ਖਾਣਾ ਲਿਆਇਆ ਹੈ। ਇੰਨਾ ਸੁਣ ਕੇ ਜਦੋਂ ਪ੍ਰੀਤ ਨੂੰ ਵੀ ਇਹ ਗੱਲ ਬੁੱਢੀ ਉਹ ਆਖਦੀ ਹੈ ਤਾਂ ਉਸ ਔਰਤ ਨੂੰ ਆਪਣੇ ਕਾਰ ਦੇ ਵਿੱਚ ਬਿਠਾ ਲੈਂਦਾ ਹੈ ਅਤੇ ਹਸਪਤਾਲ ਦੇ ਵਿੱਚ ਲਿਜਾਣ ਦਾ ਫੈਸਲਾ ਕਰ ਲੈਂਦਾ ਹੈ ਵੀ ਮੈਂ ਇਸ ਦਾ ਇਲਾਜ ਕਰਾਵਾਂਗਾ, ਵਿਚਾਰੀ ਦੀ ਇਹ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ। ਪ੍ਰੀਤ ਨੇ ਹੁਣ ਮਨ ਤਾਂ ਬਣਾ ਹੀ ਲਿਆ ਸੀ ਅਤੇ ਗਾਰਡ ਨੂੰ ਕਹਿੰਦਾ ਹੈ, ਚਲੋ ਤੁਸੀਂ ਵੀ ਵਿੱਚ ਬੈਠ ਜਾਵੋ, ਆਪਾਂ ਅੱਜ ਹਸਪਤਾਲ ਜਾਵਾਂਗੇ, ਉਸ ਤੋਂ ਬਾਅਦ ਘਰ ਲਈ ਰਵਾਨਾ ਹੋਵਾਂਗੇ, ਘਰੇ ਕੀ ਕਰਨਾ ਹੈ, ਆਪਾਂ ਜਾ ਕੇ ਬੈਠਣਾ ਹੀ ਹੈ। ਤਾਂ ਗਾਰਡ ਕਹਿੰਦਾ ਕੋਈ ਗੱਲ ਨਹੀਂ ਜੀ, ਜਿੱਥੇ ਤੁਸੀਂ ਕਹੋਗੇ ਉੱਥੇ ਆਪਾਂ ਚੱਲਾਂਗੇ। ਤਾਂ ਫਿਰ ਉਹ ਹਸਪਤਾਲ ਦੇ ਵਿੱਚ ਚਲੇ ਜਾਂਦੇ ਹਨ। ਹਸਪਤਾਲ ਦੇ ਵਿੱਚ ਜਾ ਕੇ ਉੱਥੇ ਡਾਕਟਰ ਕੋਲ ਜਾਂਦੇ ਹਨ ਅਤੇ ਉਸ ਬਜ਼ੁਰਗ ਔਰਤ ਨੂੰ ਉੱਥੇ ਦਿਖਾਇਆ ਜਾਂਦਾ ਹੈ। ਡਾਕਟਰ ਦੇਖਦੇ ਸਾਰ ਦੱਸ ਦਿੰਦੇ ਹਨ ਵੀ ਇਸ ਬਜ਼ੁਰਗ ਔਰਤ ਦਾ ਦਿਮਾਗੀ ਹਾਲਾਤ ਕੁਝ ਠੀਕ ਨਹੀਂ ਹੈ, ਜ਼ਰੂਰ ਇਸ ਨੂੰ ਕੋਈ ਸਦਮਾ ਲੱਗਿਆ ਹੈ ਅਤੇ ਇਸ ਨਾਲ ਕੋਈ ਭਿਆਨਕ ਘਟਨਾ ਵਾਪਰੀ ਸੀ, ਲੇਕਿਨ ਅਸੀਂ ਇਸ ਦੀ ਮਦਦ ਕਰ ਸਕਦੇ ਹਾਂ ਜੇਕਰ ਇਸ ਨੂੰ ਚੰਗਾ ਭੋਜਨ, ਸਿਹਤਮੰਦ ਭੋਜਨ ਅਤੇ ਇਸ ਦਾ ਧਿਆਨ ਰੱਖਿਆ ਜਾਵੇ ਅਤੇ ਕੁਝ ਠੀਕ ਦਵਾਈਆਂ ਜਿਹੜੀਆਂ ਮੈਂ ਲਿਖ ਦੇਵਾਂਗਾ ਇਸ ਨੂੰ ਟਾਈਮ ਸਿਰ ਦਿੱਤੀਆਂ ਜਾਣ ਤਾਂ ਫਿਰ ਜ਼ਰੂਰ ਇਹ ਠੀਕ ਹੋ ਸਕਦੀ ਹੈ। ਤਾਂ ਜਿਹੜਾ ਜੱਜ ਹੁੰਦਾ ਹੈ ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਸਾਰਾ ਖਰਚਾ ਜੋ ਵੀ ਆਵੇਗਾ ਇਸ ਦੀ ਦਵਾਈਆਂ ਤੇ, ਜੇਕਰ ਬਾਹਰੋਂ ਮੰਗਾਉਣੀਆਂ ਪੈਣ ਮੈਂ ਮੰਗਾ ਲਿਆਂਗਾ, ਤੁਸੀਂ ਜ਼ਰੂਰ ਇਸ ਦਾ ਇਲਾਜ ਕਰੋ, ਵਿਚਾਰੀ ਗਰੀਬ ਹੈ ਅਤੇ ਦਿਮਾਗੀ ਤੌਰ ਤੇ ਬਿਮਾਰ ਹੈ, ਮੇਰੇ ਤੋਂ ਇਸ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ, ਚਲੋ ਆਪਾਂ ਇਸ ਦਾ ਮਿਲ ਕੇ ਇਲਾਜ ਕਰੀਏ ਅਤੇ ਇਹ ਸੇਵਾ ਆਪਣੇ ਹਿੱਸੇ ਪਾਈਏ। ਡਾਕਟਰ ਇਹ ਸੁਣ ਕੇ ਕਹਿੰਦਾ ਕੋਈ ਗੱਲ ਨਹੀਂ, 3-4 ਦਿਨ ਇੱਥੇ ਐਡਮਿਟ ਰੱਖਾਂਗੇ, ਉਸ ਤੋਂ ਬਾਅਦ ਜਦੋਂ ਇਸ ਦੀ ਹਾਲਾਤ ਥੋੜੀ ਠੀਕ ਹੋ ਜਾਵੇ ਤੁਸੀਂ ਇਸ ਨੂੰ ਲਿਜਾ ਸਕਦੇ ਹੋ। ਜੱਜ ਪ੍ਰੀਤ ਸੁਣ ਕੇ ਖੁਸ਼ ਹੁੰਦਾ ਹੈ ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ 2-4 ਦਿਨਾਂ ਬਾਅਦ ਆਵਾਂਗਾ ਅਤੇ ਇਸ ਨੂੰ ਇੱਥੇ ਲਿਆਵਾਂਗਾ, ਤੁਸੀਂ ਮੇਰਾ ਆਹ ਨੰਬਰ ਲੈ ਲਓ, ਜਿਵੇਂ ਹੀ ਇਹਨਾਂ ਦੀ ਹਾਲਾਤ ਠੀਕ ਹੋਵੇ ਜਾਂ ਫਿਰ ਇਹਨਾਂ ਬਾਰੇ ਕੋਈ ਵੀ ਖਬਰ ਹੋਵੇ ਮੈਨੂੰ ਇਸ ਨੰਬਰ ਤੇ ਦੇ ਦਿਓ। ਪ੍ਰੀਤ ਆਪਣੇ ਕੰਮ ਤੇ ਚਲਾ ਜਾਂਦਾ ਹੈ ਅਤੇ 2-4 ਦਿਨ ਹੋਰ ਆਪਣੇ ਆਫਿਸ ਜਾਂਦਾ ਹੈ, ਲੇਕਿਨ ਉਸਦੇ ਦਿਮਾਗ ਦੇ ਵਿੱਚ ਉਸ ਔਰਤ ਦਾ ਖਿਆਲ ਆਂਦਾ ਰਹਿੰਦਾ ਸੀ ਵੀ ਕੌਣ ਸੀ ਅਤੇ ਮੈਨੂੰ ਬੇਟਾ ਕਿਉਂ ਕਹਿ ਰਹੀ ਸੀ ਅਤੇ ਕੀ ਗੱਲ ਸੀ, ਕੀ ਵਜ੍ਹਾ ਸੀ। ਲੇਕਿਨ ਇੱਕ ਦਿਨ ਉਸ ਨੂੰ ਫੋਨ ਆਂਦਾ ਹੈ ਅਤੇ ਫੋਨ ਦੇ ਵਿੱਚ ਉਹ ਡਾਕਟਰ ਹੀ ਸੀ ਅਤੇ ਕਹਿੰਦਾ ਸੀ ਵੀ ਉਹ ਔਰਤ ਹੁਣ ਕੁਝ ਠੀਕ ਹੋ ਗਈ ਹੈ, ਤੁਸੀਂ ਉਸ ਨੂੰ ਘਰ ਲਿਜਾ ਸਕਦੇ ਹੋ। ਪ੍ਰੀਤ ਆਪਣਾ ਕੰਮ ਕਰਕੇ ਸ਼ਾਮ ਨੂੰ ਜਾਂਦੇ ਵੇਲੇ ਉਸ ਔਰਤ ਨੂੰ ਆਪਣੀ ਕਾਰ ਦੇ ਵਿੱਚ ਬਿਠਾਉਂਦਾ ਹੈ ਅਤੇ ਆਪਣੇ ਘਰ ਲੈ ਜਾਂਦਾ ਹੈ। ਹੁਣ ਨਾਲ ਵਾਲੇ ਗਾਰਡ ਵੀ ਹੈਰਾਨ ਹੁੰਦੇ ਹਨ ਵੀ ਐਵੇਂ ਰਾਹ ਚੱਲਦੀ ਔਰਤ ਜੋ ਕਿ ਦਿਮਾਗੀ ਤੌਰ ਤੇ ਵੀ ਸਹੀ ਨਹੀਂ ਹੈ, ਉਸ ਨੂੰ ਜੱਜ ਸਾਹਿਬ ਨੇ ਕਿਉਂ ਬਿਠਾ ਲਿਆ ਹੈ। ਲੇਕਿਨ ਉਹ ਪ੍ਰੀਤ ਦੀ ਹਾਲਾਤ ਸਮਝ ਨਹੀਂ ਰਹੇ ਸਨ। ਪ੍ਰੀਤ ਨੂੰ ਆਪਣੀ ਮਾਂ ਦਾ ਫਿਕਰ ਸੀ ਅਤੇ ਹਮੇਸ਼ਾ ਤੋਂ ਹੀ ਉਸ ਦੀ ਚਾਹ ਸੀ ਵੀ ਮੇਰੀ ਵੀ ਕੋਈ ਮਾਤਾ ਹੋਵੇ ਜਿਸ ਦੀ ਮੈਂ ਸੇਵਾ ਕਰਾਂ, ਜਿਸ ਦਾ ਮੈਂ ਕਹਿਣਾ ਮੰਨਾਂ, ਅਤੇ ਹਮੇਸ਼ਾ ਤੋਂ ਹੀ ਉਹ ਸੋਚਦਾ ਰਹਿੰਦਾ ਸੀ ਵੀ ਉਹ ਕੌਣ ਹੋਵੇਗੀ ਜਿਹੜੀ ਕਿ ਮੈਨੂੰ ਛੱਡ ਗਈ, ਅਤੇ ਹਰ ਬੁੱਢੀ ਔਰਤ ਦੇ ਵਿੱਚ, ਗਰੀਬ ਔਰਤ ਦੇ ਵਿੱਚ ਉਸ ਨੂੰ ਆਪਣੀ ਮਾਤਾ ਦਿਖਦੀ ਸੀ। ਤਾਂ ਕਰਕੇ ਉਸ ਨੂੰ ਆਪਣੇ ਘਰ ਲੈ ਆਇਆ ਵੀ ਚਲੋ ਜਿੰਨਾ ਚਿਰ ਮੇਰੀ ਅਸਲੀ ਮਾਤਾ ਨਹੀਂ ਆਂਦੀ, ਮੈਂ ਇਸ ਦੀ ਸੇਵਾ ਕਰਦਾ ਹਾਂ ਅਤੇ ਇਸ ਤੋਂ ਹੀ ਮੈਂ ਆਪਣੇ ਪਾਪ ਧੋ ਲਾਂਗਾ ਅਤੇ ਪੁੰਨ ਖੱਟ ਲਾਂਗਾ। ਇੰਨਾ ਸੋਚ ਕੇ ਪ੍ਰੀਤ ਮਾਤਾ ਦੀ ਸੇਵਾ ਕਰਦਾ ਹੈ ਅਤੇ 2-3 ਦਿਨ ਮਾਤਾ ਨੂੰ ਚੰਗਾ ਭੋਜਨ ਦਿੰਦਾ ਹੈ। ਹੁਣ ਜਿਹੜੀ ਪਾਗਲ ਮਾਤਾ ਸੀ ਉਸ ਦਾ ਦਿਮਾਗ ਵੀ ਥੋੜਾ ਠੀਕ ਹੋ ਜਾਂਦਾ ਹੈ ਅਤੇ ਪ੍ਰੀਤ ਨੂੰ ਆਪਣਾ ਸਮਝਣ ਲੱਗ ਪੈਂਦੀ ਹੈ। ਪ੍ਰੀਤ ਦੇਖ ਕੇ ਵੀ ਮਾਤਾ ਹੁਣ ਮੇਰੇ ਨਾਲ ਖੁੱਲ ਗਈ ਹੈ ਅਤੇ ਥੋੜੀ ਥੋੜੀਆਂ ਗੱਲਾਂ ਕਰਨ ਲੱਗ ਪਈ ਹੈ, ਹੁਣ ਵਿਚਾਰੀ ਦੀ ਹਾਲਤ ਵੀ ਠੀਕ ਹੋ ਗਈ ਹੈ। ਤਾਂ ਫਿਰ ਪ੍ਰੀਤ ਮਾਤਾ ਨੂੰ ਪੁੱਛਦਾ ਹੈ, ਦੱਸੋ ਤੁਸੀਂ ਕਿੱਥੋਂ ਆਏ ਹੋ, ਤੁਹਾਡੇ ਬੱਚੇ ਹਨ, ਤੁਹਾਡਾ ਘਰ ਵਾਲਾ ਹੈ, ਕਿੱਧਰ ਗਏ ਹਨ, ਕਿੱਥੇ ਰਹਿੰਦੇ ਹਨ, ਤੁਹਾਡਾ ਘਰ ਕਿੱਥੇ ਹੈ, ਆਓ ਤੁਹਾਨੂੰ ਮੈਂ ਤੁਹਾਡੇ ਘਰ ਛੱਡ ਆਵਾਂ। ਇੰਨਾ ਸੁਣ ਕੇ ਉਹ ਜਿਹੜੀ ਮਾਤਾ ਹੈ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ, ਉਸ ਨੂੰ ਕੋਈ ਵਿਸਾਹ ਨਹੀਂ ਆਂਦਾ। ਹੁਣ ਪ੍ਰੀਤ ਪਛਤਾ ਰਿਹਾ ਸੀ ਵੀ ਮੈਂ ਇੱਕ ਹੀ ਪੁੱਛ ਲਿਆ ਹੈ, ਜ਼ਰੂਰ ਮੈਂ ਕੋਈ ਦੁੱਖ ਦੀ ਰਗ ਮਾਤਾ ਦੀ ਛੇੜ ਲਈ ਹੈ। ਤਾਂ ਮਾਤਾ ਜਿਹੜੀ ਹੈ ਉੱਚੀ ਉੱਚੀ ਭੁੱਬਾਂ ਮਾਰ ਰੋ ਰੋ ਦੱਸਦੀ ਹੈ ਵੀ ਮੈਂ ਐਸੇ ਹੀ ਸ਼ਹਿਰ ਦੇ ਵਿੱਚ ਵਿਆਹ ਕੇ ਆਈ ਸੀ, ਮੇਰਾ ਇੱਕ ਬੜਾ ਚੰਗਾ ਪਤੀ ਸੀ, ਘਰ ਵਾਲਾ ਸੀ, ਮੇਰੇ 4 ਬੱਚੇ ਸਨ ਅਤੇ ਇੱਕ ਦਿਨ ਐਸਾ ਆਇਆ ਜਦੋਂ ਮੇਰਾ ਪਤੀ ਇਸ ਦੁਨੀਆ ਤੋਂ ਚਲਾ ਗਿਆ ਅਤੇ ਮੈਂ ਉਸ ਤੋਂ ਬਾਅਦ ਆਪਣੇ ਬੱਚਿਆਂ ਦੀ ਦੇਖਭਾਲ ਨਹੀਂ ਕਰ ਸਕੀ। ਮੈਂ ਇੰਨੀ ਅਭਾਗੀ ਸੀ, ਇੰਨੀ ਮਜਬੂਰ ਸੀ, ਆਪਣੇ ਬੱਚਿਆਂ ਨੂੰ ਅਨਾਥ ਆਸ਼ਰਮ ਛੱਡ ਦਿੱਤਾ। ਇੰਨਾ ਜਦੋਂ ਜੱਜ ਪ੍ਰੀਤ ਸੁਣਦਾ ਹੈ, ਉਸ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਵੀ ਇਹ ਤਾਂ ਕੋਈ ਮੇਰੇ ਵਰਗੀ ਕਹਾਣੀ ਲੱਗਦੀ ਹੈ, ਮੇਰੀ ਵੀ ਤਾਂ ਮਾਤਾ ਸੀ, ਮੇਰਾ ਵੀ ਪਿਤਾ ਬਚਪਨ ਦੇ ਵਿੱਚ ਗੁਜ਼ਰ ਗਿਆ ਸੀ ਅਤੇ ਮੇਰੇ ਵੀ 4 ਭੈਣ ਭਾਈ ਸੀ, ਹੋਵੇ ਨਾ ਹੋਵੇ ਇਸ ਦਾ ਮੇਰੀ ਮਾਤਾ ਨਾਲ ਜ਼ਰੂਰ ਕੋਈ ਲਿੰਕ ਹੈ। ਲੇਕਿਨ ਫਿਰ ਉਹ ਸੋਚਦਾ ਹੈ ਵੀ ਕੀ ਪਤਾ ਇਹ ਕੋਈ ਹੋਰ ਹੋਵੇ ਅਤੇ ਇਸ ਦੀ ਵੀ ਕਹਾਣੀ ਮੇਰੇ ਵਰਗੀ ਹੋਵੇ। ਤਾਂ ਫਿਰ ਉਹ ਕਨਫਰਮ ਕਰਨ ਲਈ ਪੁੱਛਦਾ ਹੈ, ਮਾਤਾ ਜੀ ਤੁਹਾਡੇ ਸਭ ਤੋਂ ਵੱਡੇ ਮੁੰਡੇ ਦਾ ਨਾਮ ਕੀ ਹੈ? ਤਾਂ ਮਾਤਾ ਜਿਵੇਂ ਹੀ ਦੱਸਦੀ ਹੈ ਵੀ ਮੇਰੇ ਸਭ ਤੋਂ ਵੱਡੇ ਮੁੰਡੇ ਦਾ ਨਾਮ ਗੁਰਪ੍ਰੀਤ ਹੈ। ਤਾਂ ਜਦੋਂ ਪ੍ਰੀਤ ਇੰਨਾ ਸੁਣਦਾ ਹੈ ਵੀ ਇਹ ਤਾਂ ਮੇਰਾ ਨਾਮ ਲੈ ਰਹੀ ਹੈ, ਭੁੱਬਾਂ ਮਾਰ ਉੱਚੀ ਉੱਚੀ ਮਾਤਾ ਦੇ ਗਲ ਲੱਗ ਪੈਂਦਾ ਹੈ ਤੇ ਕਹਿੰਦਾ ਹੈ, ਮੈਂ ਤੁਹਾਡਾ ਪ੍ਰੀਤ ਹਾਂ ਗੁਰਪ੍ਰੀਤ, ਅਤੇ ਤੁਸੀਂ ਮੈਨੂੰ ਬਚਪਨ ਦੇ ਵਿੱਚ ਅਨਾਥ ਆਸ਼ਰਮ ਕਿਉਂ ਛੱਡ ਗਏ ਸੀ? ਜੇਕਰ ਭੁੱਖੇ ਸੀ ਫਿਰ ਕੀ ਹੋਇਆ ਸੀ, ਤਾਂ ਤੁਸੀਂ ਮੇਰੇ ਮਾਤਾ, ਲੇਕਿਨ ਚਲੋ ਜੋ ਵੀ ਹੋਇਆ ਅੱਜ ਮੈਂ ਜੱਜ ਲੱਗ ਗਿਆ ਹਾਂ ਅਤੇ ਮੇਰੇ ਕੋਲ ਚੰਗੀ ਨੌਕਰੀ ਹੈ, ਲੇਕਿਨ ਹਮੇਸ਼ਾ ਤੋਂ ਮੈਂ ਗੁਰੂ ਘਰ ਜਾ ਕੇ ਅਰਦਾਸ ਕਰਦਾ ਸੀ ਵੀ ਮੇਰੀ ਮਾਤਾ ਵਾਪਸ ਆ ਜਾਵੇ ਅਤੇ ਮੈਂ ਆਪਣੀ ਮਾਤਾ ਨੂੰ ਦੇਖਣਾ ਚਾਹੁੰਦਾ, ਉਸ ਦੀ ਸੇਵਾ ਕਰਨਾ ਚਾਹੁੰਦਾ ਹਾਂ। ਰੱਬ ਨੇ ਮੇਰੀ ਸੁਣ ਲਈ ਹੈ ਅਤੇ ਤੁਸੀਂ ਮੈਨੂੰ ਅੱਜ ਮੇਰੇ ਘਰ ਮਿਲੇ ਹੋ। ਇਸ ਤੋਂ ਵੱਡੀ ਮਦਦ ਮੇਰੇ ਲਈ ਕੀ ਹੋ ਸਕਦੀ ਹੈ? ਇਹਨਾਂ ਜਦੋਂ ਉਹ ਮਾਤਾ ਸੁਣਦੀ ਹੈ, ਬੁੱਢੀ ਮਾਤਾ ਕੰਮੋਂ, ਤਾਂ ਫਿਰ ਉਹ ਵੀ ਆਪਣੇ ਬੇਟੇ ਦੇ ਗਲ ਲੱਗ ਪੈਂਦੀ ਹੈ। ਉਸ ਨੂੰ ਅਹਿਸਾਸ ਹੋ ਗਿਆ ਸੀ ਵੀ ਇਹ ਤਾਂ ਮੇਰਾ ਹੀ ਖੂਨ ਹੈ। ਬੜਾ ਉੱਚੀ ਰੋਂਦੀ ਹੈ। ਜਦੋਂ ਦੋਵੇਂ ਚੁੱਪ ਕਰਦੇ ਹਨ ਤਾਂ ਫਿਰ ਅਤੀਤ ਦੀਆਂ ਗੱਲਾਂ ਕਰਦੇ ਹਨ, ਕੁਝ ਹਾਸੀ ਵਾਲੀਆਂ, ਕੁਝ ਖੁਸ਼ੀ ਵਾਲੀਆਂ, ਲੇਕਿਨ ਬਾਕੀ ਸਾਰੀਆਂ ਗਮ ਵਾਲੀਆਂ। ਮਾਤਾ ਪੁੱਛਦੀ ਹੈ ਵੀ ਤੇਰੇ ਭੈਣ ਭਰਾ ਕਿੱਥੇ ਹਨ, ਕਿੱਧਰ ਗਈ ਤੇਰੀ ਭੈਣ ਅਤੇ ਦੋ ਭਰਾ ਤੇਰੇ ਕਿੱਥੇ ਹਨ? ਤਾਂ ਫਿਰ ਜਦੋਂ ਪ੍ਰੀਤ ਦੱਸਦਾ ਹੈ, ਉਹਨਾਂ ਨੂੰ ਤਾਂ ਬਚਪਨ ਦੇ ਵਿੱਚ ਹੀ ਕੋਈ ਹੋਰ ਮਾਤਾ ਪਿਤਾ ਗੋਦ ਲੈ ਗਏ ਸਨ ਅਤੇ ਹੁਣ ਤਾਂ ਮੈਂ ਕਈ ਵਾਰੀ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਤਿੰਨੇ ਆਪਦੀ ਆਪਦੀ ਜ਼ਿੰਦਗੀ ਦੇ ਵਿੱਚ ਬੜਾ ਖੁਸ਼ ਹਨ, ਬੜਾ ਚੰਗੀ ਜੀਵਨ ਜੀ ਰਹੇ ਹਨ। ਮੈਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਉਹਨਾਂ ਦੀ ਜ਼ਿੰਦਗੀ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਅੱਜ ਉਹ ਬੜਾ ਸੁਖੀ ਹਨ। ਉਹਨਾਂ ਨੂੰ ਆਪਣੇ ਇਤਿਹਾਸ ਬਾਰੇ, ਆਪਣੇ ਪਾਸਟ ਬਾਰੇ ਕੋਈ ਵੀ ਕੁਝ ਵੀ ਯਾਦ ਨਹੀਂ ਹੈ ਅਤੇ ਜੇਕਰ ਮੈਂ ਉਹਨਾਂ ਨੂੰ ਆਪਣੇ ਗਰੀਬੀ ਬਾਰੇ ਦੱਸਾਂਗਾ, ਆਪਣੇ ਵਿਛੋੜੇ ਬਾਰੇ ਦੱਸਾਂਗਾ, ਆਪਣੀ ਬੁੱਢੀ ਮਾਤਾ ਬਾਰੇ ਦੱਸਾਂਗਾ ਅਤੇ ਮਰੇ ਹੋਏ ਪਿਤਾ ਬਾਰੇ ਦੱਸਾਂਗਾ, ਉਹ ਬੜੇ ਦੁਖੀ ਹੋ ਜਾਣਗੇ। ਉਹਨਾਂ ਦੀ ਜ਼ਿੰਦਗੀ ਵਿੱਚ ਜਿਹੜੇ ਚਾਰ ਸੁੱਖ ਹਨ ਉਹ ਖੋਹ ਲਏ ਜਾਣਗੇ। ਮੈਂ ਇੰਨਾ ਨਹੀਂ ਚਾਹੁੰਦਾ। ਮੈਂ ਚਾਹੁੰਦਾ ਹਾਂ ਮੇਰੇ ਜਿਹੜੇ ਭੈਣ ਭਾਈ ਹਨ ਉਹ ਸੁਖੀ ਰਹਿਣ। ਚਲੋ ਜੋ ਵੀ ਹੈ, ਮੇਰੀ ਉਮਰ ਵੱਡੀ ਸੀ, ਮੈਨੂੰ ਸਾਰੀ ਸੁਰਤ ਹੈ। ਅੱਜ ਤੁਸੀਂ ਮੇਰੇ ਕੋਲ ਹੋ, ਆਓ ਆਪਾਂ ਇੱਕ ਚੰਗੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ ਅਤੇ ਇਕੱਠੇ ਰਹੀਏ। ਇੰਨਾ ਸੁਣ ਕੇ ਜਿਹੜੀ ਮਾਤਾ ਹੈ ਉਹ ਗੱਲ ਨਾਲ ਸਹਿਮਤ ਹੋ ਜਾਂਦੀ ਹੈ ਵੀ ਚਲੋ ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦਿਓ, ਆਪਾਂ ਆਪਣੀ ਜ਼ਿੰਦਗੀ ਜਿਉਂਦੇ ਹਾਂ। ਇੰਨਾ ਸਭ ਹੋਣ ਤੋਂ ਬਾਅਦ ਮਾਤਾ ਹੁਣ ਪ੍ਰੀਤ ਦੇ ਨਾਲ ਰਹਿੰਦੀ ਸੀ ਅਤੇ ਸਵੇਰੇ ਸ਼ਾਮ ਪ੍ਰੀਤ ਦਾ ਖਿਆਲ ਰੱਖਦੀ ਅਤੇ ਉਸ ਦੇ ਨਾਲ ਹੀ ਉਸ ਨੂੰ ਲਾਡ ਪਿਆਰ ਕਰਦੀ। ਪ੍ਰੀਤ ਵੀ ਮਾਤਾ ਦੀ ਖੁੱਲ੍ਹੀ ਸੇਵਾ ਕਰਦਾ। ਥੋੜੇ ਦਿਨਾਂ ਬਾਅਦ ਮਾਤਾ ਜਿਹੜੀ ਹੈ ਉਹ ਆਖਦੀ ਹੈ ਵੀ ਤੁਸੀਂ ਵਿਆਹ ਕਰਾ ਲਓ, ਕਿਉਂ ਨਾ ਤੂੰ ਇੱਕ ਚੰਗੀ ਕੁੜੀ ਦੇ ਨਾਲ ਵਧੀਆ ਰਿਸ਼ਤਾ ਆਪਾਂ ਦੇਖਦੇ ਹਾਂ ਅਤੇ ਵਿਆਹ ਕਰਾ ਲੈਂਦੇ ਹਾਂ। ਪ੍ਰੀਤ ਵੀ ਮਾਤਾ ਦੀ ਗੱਲ ਨਾਲ ਸਹਿਮਤ ਹੋ ਗਿਆ। ਥੋੜੇ ਦਿਨਾਂ ਬਾਅਦ ਉਹ ਵਿਆਹ ਕਰਾ ਲੈਂਦਾ, ਘਰ ਦੇ ਵਿੱਚ ਬਹੂ ਆ ਗਈ ਸੀ ਅਤੇ ਹੁਣ ਮਾਤਾ ਨੂੰ ਦੋ ਸੇਵਾਦਾਰ ਮਿਲ ਗਏ ਸਨ, ਕਿਉਂਕਿ ਬਹੂ ਵੀ ਬਹੁਤ ਚੰਗੀ ਸੀ। ਪ੍ਰੀਤ ਦੇ ਚੰਗੇ ਕਰਮਾਂ ਦਾ ਫਲ ਉਸ ਨੂੰ ਮਿਲ ਗਿਆ ਸੀ ਅਤੇ ਹੁਣ ਉਸ ਦਾ ਘਰ ਪੂਰੀ ਤਰ੍ਹਾਂ ਖੁਸ਼ਹਾਲ ਸੀ, ਕਿਉਂਕਿ ਉਸ ਦੀ ਮਾਤਾ ਉਸ ਦੇ ਕੋਲ ਸੀ, ਉਸ ਕੋਲ ਇੱਕ ਪਤਨੀ ਸੀ ਅਤੇ ਚੰਗੀ ਨੌਕਰੀ ਸੀ। ਰੱਬ ਨੇ ਉਸ ਦੇ ਚੰਗੇ ਕਰਮਾਂ ਨੂੰ ਫਲ ਲਾ ਲਿਆ ਸੀ। ਹਾਂਜੀ ਦੋਸਤੋ, ਕੀ ਹੈ ਤੁਹਾਡੀ ਇਸ ਕਹਾਣੀ ਬਾਰੇ ਰਾਏ? ਆਪਣਾ ਕੀਮਤੀ ਕਮੈਂਟ ਜ਼ਰੂਰ ਦੇਣਾ ਜੀ ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਰਕੇ ਉਹਨਾਂ ਤੱਕ ਵੀ ਅਜਿਹੀ ਕਹਾਣੀ, ਅਜਿਹੀ ਭਾਵੁਕ ਕਹਾਣੀ ਜ਼ਰੂਰ ਪਹੁੰਚ ਸਕੇ। ਹਾਂਜੀ ਦੋਸਤੋ, ਕਈ ਲੋਕ ਕਮੈਂਟ ਕਰਦੇ ਹਨ ਕਿ ਇਹ ਕਹਾਣੀਆਂ ਜਿਹੜੀਆਂ ਹਨ ਬਿਲਕੁਲ ਝੂਠੀਆਂ ਹਨ, ਲੇਕਿਨ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਜਗ੍ਹਾ ਦਾ ਨਾਮ ਅਤੇ ਆਦਮੀ ਦਾ ਨਾਮ ਗੋਪਨੀਯਤਾ ਬਣਾਏ ਰੱਖਣ ਵਾਸਤੇ ਲੁਕਾ ਲਏ ਹਨ, ਲੇਕਿਨ ਬਿਲਕੁਲ ਸੱਚੀਆਂ ਕਹਾਣੀਆਂ ਹਨ। ਤੁਸੀਂ ਸਾਡੇ ਤੇ ਭਰੋਸਾ ਕਰ ਸਕਦੇ ਹੋ। ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।